ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਚੋਲ਼ਾ ਦੀਆ ਪਿਨੀਆ ਬਣਾ ਰਹੇ ਹਾਂ ਜੀ। ਤਾਂ ਦੇਖੋ ਆਪਾਂ ਕਿਵੇਂ ਬਣਾ ਰਹੇ ਹਾਂ। ਸਭ ਤੋਂ ਪਹਿਲਾਂ ਕੜਾਈ ਦੇ ਵਿੱਚ ਆਪਾਂ ਦੇਸੀ ਘਿਓ ਲੈ ਲਿਆ। ਇਹ ਆਪਾਂ ਜ਼ਿਆਦਾ ਨਹੀਂ ਲੈਣਾ, ਥੋੜਾ ਜਿਹਾ ਹੋਵੇ, 150 ਤੋਂ 200 ਗ੍ਰਾਮ ਦੇ ਕਰੀਬ ਆਪਣਾ ਇਹ ਵਾਲਾ ਘਿਓ। ਤੇ ਇਹ ਵੀ ਆਪਸ਼ਨਲ ਹੁੰਦਾ ਜੀ ਕਿ ਆਪਾਂ ਦੇਸੀ ਘਿਓ ਲੈਣਾ ਜਾਂ ਦੂਸਰਾ ਲੈਣਾ, ਜੋ ਤੁਸੀਂ ਆਪਦੇ ਘਰੇ ਵਰਤਦੇ ਹੋ। ਤੁਸੀਂ ਆਪਣੀ ਲੋੜ ਮੁਤਾਬਕ ਤੇ ਆਪਣੀ ਪਸੰਦ ਮੁਤਾਬਕ ਲੈ ਸਕਦੇ ਹੋ। ਘਿਓ ਨੂੰ ਜੀ ਆਪਾਂ ਗਰਮ ਕਰਨਾ। ਹਾਂਜੀ, ਹੁਣ ਆਪਾਂ ਇਸ ਦੇ ਵਿੱਚ ਚੋਲਾਂ ਦਾ ਆਟਾ ਪਾਇਆ, ਕਰੀਬ 3 ਕਿਲੋ ਆਟਾ ਜੀ ਇਹ। ਹਾਂਜੀ, ਆਟਾ ਪਾ ਲਿਆ। ਹੁਣ ਆਪਾਂ ਦੇਖੋ ਇਸ ਨੂੰ ਚੰਗੀ ਤਰ੍ਹਾਂ ਭੁੰਨਣਾ। ਲਗਾਤਾਰ 15 ਤੋਂ 20 ਮਿੰਟ ਤੱਕ ਆਪਾਂ ਇਸ ਨੂੰ ਚੰਗੀ ਤਰ੍ਹਾਂ ਭੁੰਨਿਆ ਚੋਲਾਂ ਦੇ ਆਟੇ ਨੂੰ। ਇਹਨੂੰ ਇਸ ਤਰ੍ਹਾਂ ਚਲਾਉਂਦੇ ਰਹਿਣਾ ਆਪਾਂ। ਹਾਂਜੀ, ਦੇਖੋ ਆਪਾਂ ਇਸ ਨੂੰ ਲਗਾਤਾਰ ਚਲਾ ਰਹੇ ਹਾਂ। ਤੇ ਨਾਰੀਅਲ ਦਾ ਬਰਾਦਾ ਥੋੜਾ ਜਿਹਾ ਪਾਇਆ ਜੀ ਆਪਾਂ। ਜੇ ਤੁਹਾਨੂੰ ਜ਼ਿਆਦਾ ਪਸੰਦ ਹੈ ਤੁਸੀਂ ਜ਼ਿਆਦਾ ਪਾ ਸਕਦੇ ਹੋ। ਇਹਦੇ ਨਾਲ ਪਿੰਨੀਆਂ ਜਿਹੜੀਆਂ ਹੋਰ ਵੀ ਸਵਾਦ ਬਣਦੀਆਂ ਨੇ। ਤੇ ਥੋੜੀ ਜਿਹੀ ਆਪਾਂ ਕਾਲੀ ਮਿਰਚ, ਜੋ ਕਿ ਆਪਣੇ ਡਾਈਜੈਸਟਿਵ ਸਿਸਟਮ ਲਈ ਬਹੁਤ ਵਧੀਆ ਹੁੰਦੀ ਹੈ, ਹਾਜ਼ਮੇ ਲਈ ਬਹੁਤ ਵਧੀਆ ਹੁੰਦੀ ਹੈ। ਇਹ ਆਪਾਂ ਨੂੰ ਹਰ ਤਰ੍ਹਾਂ ਦੀ ਇਨਫੈਕਸ਼ਨ ਤੋਂ ਦੂਰ ਰੱਖਦੀ ਹੈ। ਤੇ ਇਸ ਦੇ ਨਾਲ ਆਪਣੀਆਂ ਪਿੰਨੀਆਂ ਜਿਹੜੀਆਂ ਚੰਗੀ ਤਰ੍ਹਾਂ ਡਾਈਜੈਸਟ ਹੋ ਜਾਂਦੀਆਂ ਨੇ, ਆਪਾਂ ਨੂੰ ਖਾਣ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਹੁੰਦੀ। ਕਿਉਂਕਿ ਕਈ ਲੋਕਾਂ ਨੂੰ ਹੁੰਦਾ ਕਿ ਪਿੰਨੀ ਖਾਣ ਤੋਂ ਬਾਅਦ ਬੜਾ ਹੈਵੀ ਹੈਵੀ ਲੱਗਦਾ, ਤਾਂ ਕਾਲੀ ਮਿਰਚ ਜ਼ਰੂਰ ਪਾਉਣੀ ਚਾਹੀਦੀ ਹੈ। ਇਹ ਪੀਸੀ ਹੋਈ ਪਾਈ ਆਪਾਂ।
ਤੇ ਹੁਣ ਆਪਾਂ ਇਹਦੇ ਵਿੱਚ ਜੀ 1.5 ਕਿਲੋ ਦੇ ਕਰੀਬ ਖੰਡ ਪਾਤੀ। ਜਿਹੜੀ ਆਪਾਂ ਇਹ ਵਾਲੀ ਚੀਨੀ ਪਾਈ ਆ, ਇਹਨੂੰ ਚੁੱਲ੍ਹੇ ਤੋਂ ਉਤਾਰਨ ਤੋਂ ਬਾਅਦ ਕੜਾਹੀ ਨੂੰ ਫਿਰ ਪਾਈ ਆ ਜੀ। ਹੁਣ ਦੇਖੋ, ਇਸ ਨੂੰ ਚੰਗੀ ਤਰ੍ਹਾਂ ਮਿਕਸ ਕੀਤਾ ਆਪਾਂ ਆਟੇ ਨੂੰ ਤੇ ਚੀਨੀ ਨੂੰ। ਇਸ ਦੇ ਵਿੱਚ ਹੋਰ ਜ਼ਿਆਦਾ ਆਪਾਂ ਕੁਝ ਵੀ ਨਹੀਂ ਪਾਇਆ, ਸਾਰੀਆਂ ਚੀਜ਼ਾਂ ਮਿਕਸ ਕੀਤੀਆਂ। ਹੁਣ ਇਸ ਦੇ ਵਿੱਚ ਆਪਾਂ ਅੱਧਾ ਕਿਲੋ ਦੁੱਧ ਪਾਇਆ ਜੀ। ਫਿਰ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਆਪਾਂ, ਤਾਂ ਕਿ ਇਹਦੀਆਂ ਪਿੰਨੀਆਂ ਵੱਟੀਆਂ ਜਾਣ। ਦੁੱਧ ਸਿਰਫ ਇਸ ਲਈ ਹੁੰਦਾ ਤਾਂ ਕਿ ਇਹਦੀਆਂ ਪਿੰਨੀਆਂ ਚੰਗੀ ਤਰ੍ਹਾਂ ਬਣ ਜਾਣ। ਹਾਂਜੀ, ਹੁਣ ਇਸ ਨੂੰ ਚੰਗੀ ਤਰ੍ਹਾਂ ਹੱਥ ਨਾਲ ਆਪਾਂ ਇਸ ਤਰ੍ਹਾਂ ਮਸਲ ਲਾਂਗੇ ਤੇ ਹੁਣ ਇਹਦੀਆਂ ਆਪਾਂ ਪਿੰਨੀਆਂ ਬਣਾ ਲਾਂਗੇ। ਦੇਖੋ ਜੀ, ਤੇ ਤੁਸੀਂ ਵੀ ਆਪਣੇ ਘਰੇ ਬਣਾਓ ਟੇਸਟੀ ਟੇਸਟੀ ਪਿੰਨੀਆਂ, ਖਾਓ ਤੇ ਖੁਸ਼ ਰਹੋ। ਧੰਨਵਾਦ ਜੀ।